ਅੰਮ੍ਰਿਤਸਰ ਦੇ ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਹਲਕਾ ਦੇ ਵਾਰਡ ਨੰਬਰ 63 ਦੇ ਇਲਾਕਾ ਹਰੀਪੁਰਾ ਵਿਖੇ ਪਾਣੀ ਦੇ ਨਵੇਂ ਟਿਊਬਵੈੱਲ ਦੀ ਸ਼ੁਰੂਆਤ ਕੀਤੀ ਅਤੇ ਉਹਨਾਂ ਕਿਹਾ ਕਿ ਹਲਕੇ ਦੇ ਸਮੁੱਚੇ ਵਿਕਾਸ ਲਈ ਉਹ ਵਚਨਬੱਧ ਹਨ ਅਤੇ ਹਲਕੇ ਦੇ ਕਿਸੇ ਵੀ ਇਲਾਕੇ ਵਿੱਚ ਕੋਈ ਵੀ ਵਿਕਾਸ ਕੰਮਾਂ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਡਿਪਟੀ ਮੇਅਰ ਅਨੀਤਾ ਰਾਣੀ ਅਤੇ ਤਰੁਣਵੀਰ ਸਿੰਘ ਕੈਂਡੀ ਨੇ ਇਹਨਾਂ ਵਿਕਾਸ ਕਾਰਜਾਂ ਲਈ ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਦਾ ਧੰਨਵਾਦ ਕੀਤਾ।
ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਡਾਕਟਰ ਅਜੇ ਗੁਪਤਾ ਜੀ ਦੀ ਰਹਿਨੁਮਾਈ ਹੇਠ ਆਮ ਆਦਮੀ ਪਾਰਟੀ ਵੱਲੋਂ ਸਾਹਿਬ ਭਗਵੰਤ ਸਿੰਘ ਮਾਨ ਜੀ ਦੀਆਂ ਜੋ ਡਾਇਰੈਕਸ਼ਨਾਂ ਨੇ ਕਿ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਵਿਕਾਸ ਜਿਹੜਾ ਹੋਏਗਾ, ਹੋ ਰਿਹਾ। ਔਰ ਸਾਡਾ ਭੈਣ ਜੀ ਜਿਹੜੇ ਨੇ ਡਿਪਟੀ ਮੇਅਰ ਅਨੀਤਾ ਰਾਣੀ ਜੀ, ਉਹਨਾਂ ਦੇ ਸੁਪੁੱਤਰ ਸਾਡਾ ਵੀਰ ਕੈਂਡੀ ਜੀ, ਜਿਹੜੇ ਸਾਰੇ ਹੀ ਬਹੁਤ ਵਧੀਆ ਟੀਮ ਹੈ। ਅਸੀਂ ਦੇਖੋ ਮਹੀਨਾ ਡੇਢ ਮਹੀਨਾ ਹੋਇਆ ਜੇ ਕਾਰਪੋਰੇਸ਼ਨ ਨੂੰ ਬਣੀ ਨੂੰ, ਜੋ ਤੁਹਾਡੇ ਇਲਾਕਾ ਨਿਵਾਸੀਆਂ ਦੀਆਂ ਕੋਈ ਦਿੱਕਤਾਂ ਸਨ, ਕੋਈ ਸਮੱਸਿਆਵਾਂ ਸਨ ਔਰ ਜੋ ਤੁਹਾਡੇ ਵਿਕਾਸ ਦੀ ਡਿਮਾਂਡ ਸੀ ਉਸ ਨੂੰ, ਕਿਉਂਕਿ ਸਾਡਾ ਇਹ ਛੋਟਾ ਵੀਰ ਇਹ ਕੈਂਡੀ ਔਰ ਅਨੀਤਾ ਭੈਣ ਜੀ ਵੀ ਜਿਹੜੇ ਬੜੇ ਡੈਡੀਕੇਟਡ ਨੇ ਔਰ ਸਾਡੇ ਐਮਐਲਏ ਡਾਕਟਰ ਸਾਹਿਬ ਵੀ ਹਰ ਟਾਈਮ ਇਸ ਗੱਲ ਲਈ ਤਤਪਰ ਰਹਿੰਦੇ ਨੇ ਕਿ ਸਾਡੇ ਇਲਾਕੇ ਦੇ ਵਿੱਚ ਵਿਕਾਸ ਵੱਲੋਂ ਕੋਈ ਵੀ ਕਮੀ ਨਹੀਂ ਰਹਿਣੀ ਚਾਹੀਦੀ।
ਅੱਜ ਇਲਾਕਾ ਨਿਵਾਸੀਆਂ ਨੂੰ ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਅਸੀਂ ਵਾਰਡ ਨੰਬਰ 63, ਜਿੱਥੋਂ ਕਿ ਸਾਡੇ ਭੈਣ ਜੀ ਅਨੀਤਾ ਰਾਣੀ ਭੈਣ ਜੀ ਇੱਥੋਂ ਜਿੱਤੇ ਨੇ ਔਰ ਡਿਪਟੀ ਮੇਅਰ ਵੀ ਬਣੇ ਨੇ ਸ਼ਹਿਰ ਦੇ, ਔਰ ਇਹਨਾਂ ਦੇ ਬੇਟੇ ਤਰੁਣਵੀਰ ਕੈਂਡੀ ਜੀ ਵੀ ਆਏ ਨੇ ਅੱਜ ਇੱਥੇ। ਸਾਡੇ ਮਾਣਯੋਗ ਮੇਅਰ ਸਾਹਿਬ ਜਤਿੰਦਰ ਸਿੰਘ ਭਾਟੀਆ ਜੀ, ਉਹ ਵੀ ਅੱਜ ਇੱਥੇ ਤਸ਼ਰੀਫ ਲੈ ਕੇ ਆਏ ਨੇ। ਸੋ ਇਲਾਕਾ ਨਿਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਹੈ, ਉੱਥੇ ਮੈਂ ਇਹ ਕਹਿਣਾ ਚਾਹੁੰਦਾ ਕਿ ਕੋਈ ਵੀ ਕੰਮ ਜਿਹੜਾ ਕਾਰਪੋਰੇਸ਼ਨ ਦਾ, ਕੋਈ ਵੀ ਕੰਮ, ਚਾਹੇ ਉਹ ਪੀਣ ਵਾਲੇ ਪਾਣੀ ਦਾ ਕੰਮ ਹੈ, ਚਾਹੇ ਉਹ ਸੀਵਰੇਜ ਦਾ ਕੰਮ ਹੈ, ਚਾਹੇ ਉਹ ਸਾਫ਼ ਸਫਾਈ ਦਾ ਕੰਮ ਹੈ, ਕੋਈ ਵੀ ਕੰਮ ਅਧੂਰਾ ਨਹੀਂ ਰਹਿਣ ਦਿੱਤਾ ਜਾਏਗਾ।
ਇਹਨਾਂ ਨੂੰ ਮੈਂ ਥੋੜ੍ਹੇ ਦਿਨ ਪਹਿਲਾਂ ਗੱਲ ਕਰ ਰਿਹਾ ਸੀ ਕਿ ਭਾਜੀ, ਸਾਡੇ ਹਰੀਪੁਰੇ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਹੀ ਸਮੱਸਿਆ, ਗੰਦੇ ਪਾਣੀ ਦੀ, ਤੇ ਭਾਜੀ ਹੋਰਾਂ ਨੇ ਆ ਆਊਟ ਆਫ ਵੇ ਹੋ ਕੇ ਗੁਪਤਾ ਜੀ ਨੇ ਨਾਲ ਲੱਗ ਕੇ ਪਹਿਲ ਦੇ ਆਧਾਰ ਤੇ ਆ ਇਹਨੂੰ ਚਾਲੂ ਕੀਤਾ 14 ਨੰਬਰ ਵਾਲੇ ਪੰਪ ਨੂੰ, ਤੇ ਨਾਲ ਜੋ ਕਿ ਇੱਕ ਹੋਰ ਸਾਹਿਬ ਹੋਰਾਂ ਨੇ ਬੋਰ ਕਰਵਾਇਆ ਦਾ ਜੀ ਸ਼ੀਸ਼ਿਆਂ ਵਾਲੇ ਅਹਾਤੇ ਦੇ ਵਿੱਚ, ਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਕਿ ਥੋੜ੍ਹੇ ਦਿਨਾਂ ਦੇ ਵਿੱਚ ਉਹ ਵੀ ਚਾਲੂ ਕੀਤਾ ਜਾਏਗਾ, ਜਿਹੜਾ ਕਿ ਮੇਨ ਹਰੀਪੁਰੇ ਦੇ ਵਿੱਚ ਗੰਦੇ ਪਾਣੀ ਦੀ ਸਮੱਸਿਆ ਉਹ ਪਹਿਲ ਦੇ ਆਧਾਰ ਤੇ ਦੂਰ ਕੀਤੀ ਜਾਏਗੀ।